ਸਾਰੇ I hope ਕਿ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਸਵੇਰੇ ਬਾਰਿਸ਼ ਦਾ ਮੌਸਮ ਚੱਲਣ ਦਿਆ, ਲਗਭਗ ਸਾਰਾ ਗਲੀ ਗੁਲੀ ਭਿੱਜੀ ਪਈ ਮੀਂਹ ਨਾਲ। ਤੇ ਸੂਬੇਦਾਰ ਨੂੰ ਮਿਲਾਇਆ ਸਵੇਰੇ ਫੋਨ ਤੇ, ਉਹ ਕਹਿੰਦਾ ਸਾਡੇ ਕੋਲੇ ਧੁੱਪ ਨਿਕਲੀ ਵੀ, ਪਰ ਇੱਧਰ ਮੌਸਮ ਕੁਝ ਹੋਰ ਹੀ ਆ, ਮੀਂਹ ਪੈਣ ਦਿਆ। ਤੇ ਤਿਆਰ ਸ਼ਿਆਰ ਤੇ ਚਲੋ ਆਪਾਂ ਹੋ ਗਏ ਵਾਂ। ਥੋੜਾ ਆਪਣਾ ਕਾਵਾ ਕੂਵਾ ਜਿਹੜਾ ਹੈਗਾ ਸੀ, ਲਾਚੀ ਖਤਮ ਹੋਈ, ਚਲੋ ਐਡਜਸਟ ਕਰਕੇ ਪੀ ਪੂ ਲਿਆ। ਤੇ ਹੁਣ ਜਿਹੜਾ ਹੈਗਾ ਵਾ ਆਪਣਾ ਰੋਟੀ ਦਾ ਟਾਈਮ, ਰੋਟੀ ਮੈਂ ਲੱਗਾ ਖਾਣ ਥੋੜੀ ਜਿਹੀ। ਅੱਜ ਮੌਸਮ ਠੰਡਾ ਠੰਡਾ, ਗੁੱਡੀ ਉਡਾਉਣ ਦਾ ਨਜ਼ਾਰਾ, ਗੁੱਡੀ ਉੱਡਣ ਡਈ ਵੈਸੇ, ਪਰ ਗੁੱਡੀ ਆਪਣੇ ਕੋਲ ਹੈਗੀ ਨਹੀਂ, ਉਹ ਗੱਲ ਵੱਖਰੀ ਆ। ਪਰ ਐਨੀਵੇ ਚਲੋ ਕੋਈ ਨਾ, ਉਹਦੇ ਬੱਚਿਆਂ ਦਾ ਕੰਮ ਗੁੱਡੀ ਉਡਾਉਣਾ। ਲੋਹੜੀ ਹੀ ਵੈ ਲੰਘ ਗਈ ਤੇ ਰੋਟੀ ਰਾਟੀ ਦਾ ਕਰੀਏ ਪ੍ਰੋਗਰਾਮ ਥੋੜਾ। ਰੋਟੀ ਮੈਂ ਕਰ ਲਈ ਗਰਮ ਤੇ ਐਗ ਐਗ ਨੂੰ ਲਾਇਆ ਥੋੜਾ ਤੜਕਾ, ਨਾਲ ਪਰੌਂਠੀਆਂ ਆਈਆਂ ਆਪਣੀਆਂ ਗੋਭੀ ਵਾਲੀਆਂ। ਸੋ ਬੈਠ ਕੇ ਆਪਣੀ 'ਚ ਬਹਿ ਗਏ ਆ ਤੇ ਹੁਣ ਇੱਥੇ ਛਕਦੇ ਹਾਂ। ਕੋਠੇ ਜਾਂਦੇ ਤੇ ਕੋਈ ਫਾਇਦਾ ਨਹੀਂ, ਕਿਉਂਕਿ ਧੁੱਪ ਤੇ ਨਿਕਲੀ ਨਹੀਂ, ਇੱਥੇ ਬਹਿ ਕੇ ਖਾਣੀ ਪੈਣੀ ਰੋਟੀ। ਪਾਹੁਲ ਭਾਜੀ ਗਏ ਤੇ ਗੱਡੀ ਠੀਕ ਕਰਾਉਣ, ਹੁਣ ਆ ਰਹੇ ਆ ਤੇ ਚੱਲੇ ਆ ਉਹਨਾਂ ਨੂੰ ਮਿਲਣ, ਨਾਲੇ ਉਹਨਾਂ ਨੂੰ ਪਾਹੁਲ ਭਾਜੀ ਨੂੰ ਕਰਦੇ ਆਪਾਂ ਪਿਕ। ਮੌਸਮ ਗੁੱਡ ਆ ਪੂਰਾ ਅੱਜ। ਤੇ ਦੁਕਾਨ ਤੇ ਡਰੋਪ ਤੇ ਕਰਤਾ ਔਰ ਪਾਹੁਲ ਭਾਜੀ ਆਂਦੇ ਪੈਂਚਰ ਲਾਉਣ ਲੱਗ ਪਏ ਆ। ਚੱਲਦੇ ਆ ਥੋੜਾ ਘਰ ਫਰੈਸ਼ ਹੋਣ, ਕਿਉਂਕਿ ਸਵੇਰ ਦਾ ਮੈਂ ਨਹਾਤਾ ਤੇ ਹੈ ਨਹੀਂ ਆ, ਤੇ ਨਹਾ ਧੋ ਕੇ ਤੇ ਫੇਰ ਵਾਪਸ ਇੱਥੇ ਆਉਣਾ ਵਾ, ਕਿਉਂਕਿ ਸੂਬੇਦਾਰ ਕਹਿੰਦਾ ਵਾ ਕਿ ਉਹ ਆ ਰਿਹਾ ਵਾ, ਉਹਨੇ ਥੋੜਾ ਕੰਮ ਦਾ ਸਮਝਣਾ ਹੀ ਸਿਸਟਮ, ਤੇ ਉਹਨੂੰ ਇੱਥੇ ਬੁਲਾ ਲਿਆ ਵਾ, ਅੱਧੇ ਘੰਟੇ ਤੱਕ ਲਗਭਗ ਉਹ ਵੀ ਆਉਣ ਲੱਗਾ ਹੁਣ। ਇਹਨੇ ਪੱਗ ਬੰਨਣੀ ਸ਼ੁਰੂ ਕਰਤੀ ਆਪਣੇ ਆਪ ਹੀ, ਹੈਂ ਸੋਹਣੀ ਵੱਜੀ ਆ। ਕਿੰਨੀ ਲਾਈ ਲਾਈ ਕਿੰਨੀ ਏਰੀਆ ਦੱਸ?
ਦੋ ਵਾਰੀ।
ਦੋ ਵਾਰੀ?
ਨਾ ਨਾ, ਹੁਣ ਤਾਂ ਵੱਜ ਜਾਂਦੀ ਆ।
ਬਸ ਸੌਖੀ ਬਣ ਜਾਂਦੀ ਆ। ਕੰਨਾਂ ਠਾਂ ਰੱਖ, ਕੰਨਾਂ ਠਾਂ ਰੱਖਿਆ ਕਰ ਥੋੜੀ, ਇੰਜ ਪਰਨਾ ਹੁੰਦਾ ਕੰਨਾਂ ਦਾ।
ਛੋਟੀ ਆ ਨਾ ਪੱਗ ਹੈ। ਹਾਂ ਹਾਂ, ਕੋਈ ਨਹੀਂ।
ਠੀਕ ਹੈ, ਓਕੇ। ਫੇਸ ਤੇ ਦਿਖਾ ਆਪਣਾ ਸੋਹਣਾ ਜਿਹਾ। ਹਾਂ, ਇਹਦੀ ਸਮਾਈਲ ਵੇਖਣ ਵਾਲੀ ਆ, ਮੁੰਡਾ ਪੂਰਾ ਖੁਸ਼ ਆ। ਸੁਖਮਨ ਭਾ ਆਪਣਾ, ਸੁਖਮਨ ਭਾ ਹੈਗਾ, ਸੁਖਮਨ ਭਾ। ਚਲੋ ਮੈਂ ਚੱਲਾਂ ਥੋੜਾ ਪਾਉ ਭਾ ਕੋ, ਹੈੱਡਫੋਨ ਵਗੈਰਾ ਰਹਿ ਗਏ, ਚੇਤਾ ਭੁੱਲ ਗਏ, ਉਹ ਵੀ ਲੈ ਲਿਆਉਣਾ। ਤੇ ਬੈਗ ਬੂਗ ਨਾਲ ਹੀ ਲੈ ਲਿਆ ਤੇ ਤੁਰ ਪਏ ਆਪਾਂ, ਪਾਉਂਦੇ ਗੱਡੀ ਬਾਜ਼ਾਰ ਨੂੰ ਥੋੜਾ। ਫੇਸ ਟਾਈਮ ਗਿਆ ਪਹੁੰਚ ਤੇ ਆਪਣਾ ਪਿੰਦਾ ਲੱਗਾ ਆ, ਗੱਲਾਂ ਲੱਗੇ, ਕੰਮ ਨਹੀਂ ਕਰਦੇ ਵੇ। ਤੇ ਹੁਣ ਚੱਲੀ ਆਪਣੀ ਚਾਹ ਦੁਪਹਿਰ ਦੇ ਟਾਈਮ ਦੀ। ਇੰਨਾ ਬੈਸਟ ਆ ਕਿ ਧੁੱਪ ਵੀ ਨਿਕਲੀ ਆ ਤੇ ਠੰਡੀ ਠੰਡੀ ਹਵਾ ਵੀ ਚੱਲਣ ਦੀ ਆ, ਤੇ ਪਾਹੁਲ ਭਾਜੀ ਮਸਤ ਹੋਏ ਆ, ਹ- ਹਵਾ ਦਾ ਨਜ਼ਾਰਾ ਲੈ ਰਹੇ, ਬਸ ਵਿਹਲੇ ਬੈਠੇ ਆ। ਪਾਪਾ ਹੀ ਦੁਕਾਨ ਤੇ ਨਹੀਂ ਗਏ। ਪਾਹੁਲ ਭਾਜੀ ਮੌਸਮ ਦੇ ਨਜ਼ਾਰੇ ਨਾ ਲਈ ਜਾਓ, ਕੰਮ ਵੀ ਕਰਨਾ ਵਾ। ਖੋਲਣ ਲੱਗੇ ਨੂੰ ਚਲੋ ਪਾਹੁਲ ਭਾਈ ਦੀ ਦੁਕਾਨ ਤੇ ਆ ਗਏ ਆ ਤੇ ਆਹ ਭਲਵਾਨ ਆਪਣੀ ਦੁਕਾਨ ਤੇ ਆ ਗਿਆ ਵਾ। ਅੱਜ ਅੱਜ ਮਹਾ ਰੈਸਟੋਰੈਂਟ ਤੋਂ ਬਾਹਰ ਨਿਕਲਿਆ, ਅੱਜ ਨਿਕਲਦਾ ਨਹੀਂ ਆ, ਪਰ ਅੱਜ ਨਿਕਲਿਆ ਜਾ ਕੇ। ਚੰਗੇ ਦਿਨ ਭਾਗਾਂ ਵਾਲੇ ਆ ਕਿ ਅੱਜ ਦਰਸ਼ਨ ਦਿੱਤੇ ਨੇ। ਇੱਧਰ ਦਿਖਾਈ ਆਪਣਾ ਸੋਹਣਾ ਜਿਹਾ ਫੇਸ ਦਿਖਾਈ ਯਾਰ ਇੱਧਰ।
ਉਹ ਬੁਲਾਉਣ ਡਏ ਭਾਜੀ।
ਭਾਜੀ ਸਾਹਮਣੇ ਆਵਾਜ਼ ਮਾਰ ਰਹੇ ਆ ਗਏ। ਭਾਜੀ, ਆਮ ਕਮਿੰਗ। ਭਾਜੀ ਇੱਧਰ ਦਰਸ਼ਨ ਦਿਓ ਆਪਣੇ ਫੇਸ ਦੇ ਸੋਹਣੇ ਜੇ, ਦਿਖਾਓ ਸਹੀ ਆਪਣਾ ਕਿਊਟ ਜਿਹਾ ਫੇਸ। ਪਾਰਟੀ ਕਰਾਉਣ ਲੱਗਾ?
ਕਰਾ ਦੇਣੇ ਭਾਜੀ, ਬਾੜੀ ਲਓ ਭਾਜੀ ਦਸ ਰੁਪਏ।
ਨਹੀਂ ਨਹੀਂ ਭਾਜੀ, ਪਾਰਟੀ ਇੰਨੇ ਨਾਲ ਨਹੀਂ ਨਾ ਹੋਣੀ।
ਕਿਹੜੇ ਉਹ ਲੈ ਲਏ ਉਹਨੇ ਕੋਲ।
ਭਾਈ ਤੁਹਾਡੀ ਪੱਗ ਬੜੀ ਸੋਹਣੀ ਯਾਰ।
ਬਿੱਲ ਦਿੱਤਾ ਸੀ?
ਧੰਨਵਾਦ ਜੀ ਤੁਹਾਡਾ
ਨਾ।
ਉਹਨੂੰ ਕਹਿਣਾ ਸੀ ਬਿੱਲ ਦੇ ਹਾਂ, ਕਿਹੜਾ ਬਿੱਲ ਕੱਟਿਆ ਸੀ?
ਬਹੁਤ ਬਹੁਤ। ਤੁਸੀਂ ਨਾ ਨਹੀਂ ਲਾਈਕ ਸਮਝਿਆ।
ਉਹ ਮੈਂ ਕੀ ਪੈਸੇ ਨਹੀਂ ਸਾਲਾ ਹੈ ਹੀ ਕੋਈ।
ਇਹ ਭਾਈ ਸਾਹਿਬ ਦਾ ਪਰਨਾ ਬੜਾ ਘੈਂਟ ਆ।
ਕੀ ਫੜ ਭਾਈ, ਖਾ ਲੈ ਫੜੀ ਤੇਰਾ
ਐ ਨਾ ਲੁੱਕ ਮੈਚ ਕਰਦਾ ਵਾ, ਪਰਨਾ ਬਲੈਕ, ਜੈਕਟ ਬਲੈਕ, ਪਜਾਮਾ ਬਲੈਕ, ਪਰ ਬੂਟ, ਹਾਂ ਪਰ ਬੂਟ ਚਿੱਟੇ ਆ,
ਉਹ ਰੱਖ। ਉਹ ਨਹੀਂ ਰੱਖ ਮਾਮਾ, ਉਹ ਰੱਖ ਕੋਈ ਖਵਾ ਪਿਆ ਨਹੀਂ ਕੋਈ, ਰੱਖ ਕੋਈ ਉਹ
ਕੋਈ ਨਹੀਂ,
ਬੂਟ ਚਿੱਟੇ ਆ।
ਰੱਖ, ਉਹ ਰੱਖ ਮਾਮਾ,
ਇਹ ਇਹਨੇ ਕੰਮ ਕਰਾ ਦਿੱਤਾ ਆ ਪਾ ਓਏ।
ਉਹ ਭਰਾ ਪਾਰਟੀ ਕਰ ਲਈਏ ਜੇ।
ਰੱਖ।
ਬਲੈਕ ਬਲੈਕ ਹੋਣਾ
ਵਲੌਗ ਬਣਾਉਣ ਡਿਆ।
ਜ਼ਿਆਦਾ ਵਾ ਤੇ ਪਾਰਟੀ ਕਰ ਲਈਏ।
ਸਤਿ ਸ੍ਰੀ ਅਕਾਲ ਜੀ, ਆਓ ਬਣਾਓ। ਮੈਂ ਹੈਗੀ ਆ, ਹੋ ਜਾਣੀ ਹੈ।
ਠੀਕ ਠਾਕ ਹੀ ਹੈਗੇ ਵਿੱਚ ਵੈਸੇ ਬਹੁਤ ਆ। ਤੇ ਕਾਲਜ ਆਇਆ ਲਗਭਗ ਸਾਲ ਹੋ ਚੱਲਿਆ ਛੱਡੇ ਨੂੰ, ਤੇ ਕਾਫੀ ਵਿਊ ਵਧੀਆ ਲੱਗਾ ਮੈਨੂੰ, ਖੁਸ਼ੀ ਬਹੁਤ ਜ਼ਿਆਦਾ ਹੋਈ ਆ। ਵੀਰ ਭਰਾਵਾਂ ਨਾਲ ਆਇਆ ਮੈਂ ਕਾਲਜ ਆਪਣੇ। ਆਹ ਵੀਰ ਭਰਾ ਸ਼ੂਟ ਤੇ ਲੱਗਾ, ਉਹ ਵੀਰ ਭਰਾ ਆਪਣੀ ਪੱਗ ਦੇ ਕਰਨ ਤੇ ਲੱਗਾ। ਭਾਜੀ, ਕਿੰਨੇ ਸਾਲ ਰਹਿ ਗਏ ਕਾਲਜ ਹੁਣ ਤੁਹਾਡੇ?
ਡੇਢ ਸਾਲ ਹੋ ਗਏ ਜੀ।
ਤੇਰੇ ਕਿੰਨੇ ਸਾਲ ਰਹਿ ਗਏ ਆ?
ਡੇਢ ਸਾਲ ਰਹਿ ਗਿਆ ਬਸ, ਅੱਧੀ ਡਿਗਰੀ ਹੋ ਗਈ ਹੈ।
ਆਹ ਸੋਹਣੇ ਸੋਹਣੇ ਫੁੱਲ ਮੁੰਡੇ ਨੇ ਇੱਥੇ ਫੋਟੋਆਂ ਖਿਚਾਈ ਖਿਚਾਉਂਦੇ ਸੀ ਪਹਿਲਾਂ, ਆਪਾਂ ਵੀ ਖਿਚਾਈਆਂ, ਪਰ ਹੁਣ ਟਾਈਮ ਨਿਕਲ ਗਿਆ।
ਮੈਂ ਫਿਰ ਜਾਣਾ।
ਸ਼ਾਮ ਦੇ ਟਾਈਮ ਤੇ ਗਰਾਊਂਡ ਮੁੰਡੇ ਆਏ ਹੋਏ ਖੇਡਣ ਦੇ, ਪ੍ਰੋਗਰਾਮ ਕਾਫੀ ਚੱਲਣ ਦਿਆ ਵਧੀਆ। ਦਿਨ ਯਾਦ ਆ ਗਏ ਜਦੋਂ ਅਸੀਂ ਵੀ ਇੱਥੇ ਹੁੰਦੇ ਹਾਂ। ਇਰਾਦਾ ਵਾ ਫੇਰ ਇੱਥੇ ਨਾ ਐਡਮਿਸ਼ਨ ਲੈ ਲਈਏ, ਪਰ ਆਪਣੀ ਜਿਹੜੀ ਐਮ ਬੀ ਏ ਹੈਗੀ ਉਹਨੂੰ ਕਰਾਂਗੇ ਮੇਨ ਯੂਨੀਵਰਸਿਟੀ ਕੁਝ ਟਾਈਮ ਪਾ ਕੇ, ਦੋ ਤਿੰਨ ਸਾਲ ਤੇ ਠਹਿਰ ਕੇ ਗੈਪ ਪਾ ਕੇ ਫੇਰ ਆਪਣੀ ਇੱਥੇ ਐਮ ਬੀ ਏ ਸਟਾਰਟ ਕਰਾਂਗੇ ਵਗੈਰਾ।
ਪਤਾ ਸੀੜੀਆਂ ਤੇਰੀ ਵਾਰਾ ਖੜਾ ਆਪਾਂ ਨੂੰ।
ਨਜ਼ਾਰਾ ਬੜਾ ਵਧੀਆ ਇੱਥੇ, ਮੰਜਾ ਡਾਹਿਆ ਹੋਵੇ ਨਾ ਬੰਦਾ ਸੁੱਤਾ ਹੋਵੇ, ਨੀਂਦ ਬੜੀ ਵਧੀਆ ਆਉਣੀ ਹੈ। ਸੂਬੇ ਮੰਜਾ ਡਾਹਿਆ ਹੋਵੇ ਤੇ ਨੀਂਦ ਬੜੀ ਵਧੀਆ ਆਉਣੀ ਇੱਥੇ।
ਮੌਸਮ ਮੌਸਮ ਹੋਇਆ ਪਿਆ, ਮੈਂ ਨਾ ਮਾਸੇ ਮੀਂਹ ਪੈ ਕੇ ਹਟਿਆ ਨਾ, ਜਿਹੜੀ ਧੁੱਪ ਲੱਗੀ ਨਾ ਮੱਠੀ ਮੱਠੀ ਦੀ ਆਹ।
ਮੌਸਮ ਮੌਸਮ ਹੋਇਆ ਪਿਆ ਤਾਈਓ ਹੈ।
ਉਹ
ਸਿਕਿਉਰਿਟੀ ਗਾਰਡ ਦੇ ਮੁੰਡੇ ਨਾਲ ਔਖੇ ਹੋ ਗਿਆ ਤੇ ਸੂਬੇਦਾਰ ਆਪਣਾ ਗਿਆ ਵੀਰ ਭਰਾ ਲੜਨ ਲਈ ਹੁਣ, ਪਰ ਨਹੀਂ, ਇਹਨੇ ਪਿਆਰ ਨਾਲ ਗੱਲ ਸਮਝਾ ਸਾਂਭ ਲੈਣੀ ਆ, ਸਾਂਭ ਲੈਣੀ।
ਸਾਂਭ ਲੈਣੀ ਆ, ਸਾਂਭ ਲੈਣੀ।
ਸਮਝਦਾਰ ਆ ਇਹ, ਸਮਝਦਾਰ ਬੰਦੇ ਦਾ ਕੀ ਗਿਆ ਹੋਵੇ ਤੇ ਗੱਲ ਸਾਂਭ ਲੈਂਦਾ, ਨਹੀਂ ਤੇ ਲੜਨ ਨੂੰ ਸਿੱਧਾ ਦਿਵਾਲੇ ਹਰ ਕੋਈ ਹੋ ਜਾਂਦਾ। ਪਰ ਜਿਹੜਾ ਸਹੀ ਟਾਈਮ ਤੇ ਸਿਚੁਏਸ਼ਨ ਨੂੰ ਹੈਂਡਲ ਕਰ ਜੇ ਨਾ, ਅਸਲ ਬੰਦਾ ਹੀ ਉਹ ਆ। ਠੀਕ ਨਹੀਂ ਭਾਜੀ?
ਬਿਲਕੁਲ ਬਿਲਕੁਲ।
ਸਲਾਹ ਦਿਓ ਥੋੜੀ ਕਾਲਜ 'ਚ ਆਪਣੀ, ਇੰਟਰੋਡਿਊਸ ਦਿਓ ਥੋੜੀ ਜਿਹੀ ਕਾਲਜ 'ਚ।
ਕਾਲਜ ਭਾਜੀ ਸਾਡੀ ਹੈ B C A fourth sem ਤੇ ਵੀ ਸਾਡਾ ਪਾਸ ਆਊਟ ਹੋ ਗਿਆ ਪਹਿਲਾਂ ਹੀ, ਪਹਿਲਾਂ ਦਾ ਹੀ ਪਹਿਲਾਂ ਪਾਸ ਆਊਟ ਹੋ ਗਿਆ ਹੈ।
ਆਪਾਂ ਪਹਿਲਾਂ ਹੀ ਪਾਸ ਆਊਟ ਹੋ ਚੁੱਕੇ ਆ। ਇਹ ਭਾਜੀ ਹੁਣੀ ਸਾਲ ਥੋੜਾ ਲੇਟ ਆਏ, ਪਰ ਸਾਲ ਅਸੀਂ ਪਹਿਲਾਂ ਜਲਦੀ ਲੱਗੇ, ਪਰ ਯਾਰੀ ਪੱਕੀ ਆ, ਇਹ ਯਾਰੀ ਪੁਰਾਣੀ ਆ, ਏਦਾਂ ਨਹੀਂ ਮਿਟਦੀ।
ਹਾਂਜੀ ਯਾਰ। ਹਾਂਜੀ। ਹਾਂ।
ਯਾਰ ਨਾ ਮਸਲਾ ਹੱਲ ਕਰਕੇ ਆ ਗਿਆ ਮੁੰਡਾ। ਇਹ ਆਂਦਾ ਮੇਨ ਸਾਈਟ, ਐਵੇਂ ਨਹੀਂ ਕਹਿੰਦੇ ਸੂਬੇਦਾਰ, ਸੂਬੇਦਾਰ ਦੀ ਯੈਸ ਆ ਪੂਰੀ ਹੈ।
ਐਵੇਂ ਨੀ ਸੂਬੇਦਾਰ ਕਹਿੰਦੇ ਕਿਸੇ ਗੱਲੋਂ ਕਹਿੰਦੇ ਸੂਬੇਦਾਰ, ਇਹ ਗੱਲੋਂ ਕਹਿੰਦੇ ਆ।
ਤੇ ਮੇਲੇ ਤੇ ਡੈਡੀ ਕੋ ਹੋ ਕੇ ਮੈਂ ਆ ਗਿਆ ਤੇ ਉਧਰ ਲਿਆਉਂਦਾ ਗੁੱਗੀ ਲਈ ਬਰਗਰ ਤੇ ਨਾਲੇ ਰਾਹ ਚ ਆਉਂਦੇ ਦੁੱਧ ਲੈਣ ਦਾ, ਘਰ ਦੇ ਚਾਹ ਪੀਣੀ ਲੈ ਆਈ ਦੁੱਧ। ਤੇ ਮੈਂ ਆਵਾਜ਼ ਮਾਰੀ ਆ ਉਹਨਾਂ ਨੂੰ, ਆਉਂਦੇ ਆ ਗੁ- ਪੱਪੂ ਆਉਂਦੇ ਸ਼ਾਇਦ ਆਪਣਾ। ਤੇ ਲੱਗੀ ਮਾਸੀ ਨਾਲ ਤੇ ਭੈਣ ਨਾਲ ਗੱਲਾਂ, ਤੇ ਮੈਂ ਆਪਣਾ ਰੋਟੀ ਪਾਣੀ ਬੈਠ ਚ ਲੈ ਕੇ ਆ ਗਿਆ, ਪਾਣੀ ਨਾਲ ਚਿਕਨ ਬਣਿਆ ਸੀ ਦੇਸੀ, ਤੇ ਰੋਟੀ ਨਾਲ ਲੈ ਲਈ ਆ ਤੇ ਚਾਹ ਧਰੀ ਹੋਈ ਘਰਦਿਆਂ ਲਈ। ਤੇ ਉਹ ਹੁਣ ਘੁੱਗੀ ਤਾਂ ਆਪਣੀ ਹੈਗੀ ਆ ਜਿਹੜੀ ਵਾਲਾ ਕਰਾਉਣ ਦੀ ਲਾਸਟ ਤੇ ਪਾ ਕੇ ਮੈਂ ਦੇ ਦੂੰਗਾ ਤੇ ਕੋਠੇ ਲੈ ਜਾਏਗੀ, ਤੇ ਮੈਂ ਤੇ ਆਪਣਾ ਇੱਥੇ ਪਾ ਕੇ ਰੋਟੀ ਪਾਣੀ ਛਕਣਾ ਅਰਮਾਨ ਨਾਲ, ਤੇ ਉਸ ਤੋਂ ਬਾਅਦ ਸ਼ਾਇਦ ਡਿਊਟੀ ਜੁਆਇਨ ਕਰਦੇ ਆਪਾਂ। ਤੇ ਮੈਂ ਚੱਲਾਂ ਡਿਊਟੀ, ਤੇ ਅੱਜ ਮੈਨੂੰ ਘਰੋਂ ਹੀ ਆਰਡਰ ਪੈ ਗਿਆ ਸੀ ਮਿੰਟੋ ਮਿੰਟ ਹੰਗਰੀਜ਼ ਦਾ, ਤੇ ਉਧਰ ਆਰਡਰ ਕਰਨ ਲੱਗਾ ਪਿਕ, ਤੇ ਰਾਜ ਮਿਲਣਾ ਵਾ ਇੱਕ ਭਾ ਉਹ ਗੌਰਵ ਭਾ ਨੂੰ, ਤੇ ਗੌਰਵ ਭਾ ਦੇਣੀ ਥੋੜੀ ਪੇਮੈਂਟ ਦੇ ਕੇ ਤੇ ਆਰਡਰ ਕਰਦਾ ਮੈਂ ਪਿਕ ਮਿੰਟੋ ਮਿੰਟ। ਅਰੇ ਆਹ ਗੱਲ ਬੜੀ ਗਲਤ ਗੱਲ ਹੈ ਯਾਰ, ਐ ਨਾ ਮੇਰਾ ਇੱਕ ਆਰਡਰ ਪਿਆ ਸੀ, ਮੈਨੂੰ ਸਭ ਤੋਂ ਪਹਿਲਾਂ ਹੰਗਰੀਜ਼ ਦਾ ਪਿਆ ਸੀ, ਤੇ ਇਹਨਾਂ ਨੇ ਯਾਰ ਆਰਡਰ ਵੀ ਨਾ ਮੇਰਾ ਥੋੜਾ ਜਿਹਾ ਲੇਟ ਹੋ ਗਿਆ, ਜਾਮ ਹੋ ਗਿਆ ਸੀ ਆਪਣਾ ਸੜਕ 'ਚ, ਤੇ ਥੋੜਾ ਮੈਂ ਦੋ ਵਾਰੀ ਪਾਇਆ ਵੀ ਆਪਣਾ ਕਿ ਟ੍ਰੈਫਿਕ ਜਾਮ ਜਾਮ, ਤੇ ਚਲੋ ਜਦੋਂ ਪਹੁੰਚ- ਇਹ ਨਿਕਲੇ ਆ ਟ੍ਰੈਫਿਕ ਚੋਂ ਤੇ ਨਾ ਲਗਭਗ ਲਾਗੇ ਸੌ ਮੀਟਰ ਦੂਰੀ ਤੇ ਪਹੁੰਚ ਗਿਆ ਰੈਸਟੋਰੈਂਟ ਤੇ, ਇਹਨਾਂ ਨੇ ਆਰਡਰ ਕੈਂਸਲ ਮਾਰਤਾ ਯਾਰ। ਤੇ ਹੁਣ ਉਹਦਾ ਵਜ੍ਹਾ ਆ ਰਿਹਾ ਕਿ ਸਾਰਾ ਇਨਸੈਂਟਿਵ ਮੇਰਾ ਉੱਡ ਗਿਆ ਯਾਰ। ਹੁਣ ਕੀ ਕਰੇ ਬੰਦਾ ਇੱਥੇ? ਹੁਣ ਦਿਲ ਨਹੀਂ ਮੇਰਾ ਇਸ ਟਾਈਮ ਕਰਦਾ ਪਿਆ ਕੰਮ ਕਰਨ, ਮੇਰਾ ਜੀ ਕਰਦਾ ਆਈਡੀ ਆਫ ਕਰਾਂ ਤੇ ਜਾਵਾਂ ਘਰ। ਸਾਰਾ ਇਨਸੈਂਟਿਵ ਮਾਰਦਾ। ਆਹ ਦੇਖੋ ਮੇਰਾ ਆਰਡਰ ਕੈਂਸਲੇਸ਼ਨ 'ਚ ਪਾਤਾ ਇਹਨਾਂ ਨੇ। ਆਹ ਦੇਖੋ ਯਾਰ, ਆਹ ਵੈ ਬੜੀ ਗਲਤ ਗੱਲ ਹੈ ਜੇ ਉਹਨੂੰ ਕਲਿੱਕ ਕੀਤਾ cancellation not move toward pickup. ਯਾਰ ਇਹਦੇ 'ਚ ਮੇਰੀ ਗਲਤੀ ਥੋੜੀ ਨਾ ਹੈਗੀ ਯਾਰ, ਰੈਸਟੋਰੈਂਟ ਇਹਨਾਂ ਨੇ ਕੈਂਸਲ ਕੀਤਾ ਯਾਰ, ਟ੍ਰੈਫਿਕ 'ਚ ਫਸਿਆ ਮੈਂ ਉੱਠ ਕੇ ਆ ਜਾਂਦਾ ਯਾਰ। ਇਹ ਚਾਹੀਦਾ ਨਹੀਂ ਯਾਰ, ਵੈ ਬਹੁਤ ਯਾਰ ਗਲਤ ਗੱਲ ਹੈ। ਕੈਂਸਲੇਸ਼ਨ ਪੈ ਗਈ ਹੈ, ਪਰ ਫਿਰ ਵੀ ਅੱਜ ਬਾਰਾਂ ਤੋਂ ਪਲੱਸ ਟਾਈਮ ਹੋ ਹੀ ਗਿਆ ਵਾ। ਆਰਡਰ ਕਰਦੇ ਕਰਦੇ ਮੈਂ ਸੋਚਿਆ ਬਾਰਾਂ ਕਰ ਚੱਲ ਪਰ ਨਹੀਂ ਹੋਇਆ। ਆਰਡਰ ਨਾਲ ਲਾਸਟ ਬਿਗ ਬਾਸ ਹਾਈਡ ਮਾਰਕੀਟ ਦਾ ਪਾਤਾ ਵਾ, ਹੁਣ ਉਹ ਪਿਕ ਕਰਨਾ ਹੈ ਤਾਂ ਉਹ ਤੋਂ ਬਾਅਦ ਕਰਦਾ ਵੀ ਆਰਡਰ ਦੀ ਵੀ ਕਰ ਲਿਆ ਲਗਭਗ ਪਿਕ, ਤੇ ਹੁਣ ਆ ਜਾਣਾ ਵਾ ਕੋਟ ਖਾਲਸਾ ਲਾਗੇ ਤੇ ਆਰਡਰ ਹੈ ਵੀ ਡਿਲੀਵਰਡ ਕਰਨਾ ਪੋਨਾ ਗੱਡੀ ਉਹਦਾ ਤੇਲ ਵੀ ਖਤਮ ਹੈ ਮੇਰਾ ਗੱਡੀ ਦਾ। ਤੇ ਮਿੰਟ ਮੇਰਾ ਇਸ ਟਾਈਮ ਨੱਕ ਜਿਹੜਾ ਹੈਗਾ ਵਾ ਕਾਫੀ ਜ਼ੁਕਾਮ ਲੱਗ ਗਿਆ ਮੈਨੂੰ, ਤੇ ਹੁਣ ਮੈਂ ਆ ਗਏ ਤੇ ਆਪਾਂ ਪਾਉਂਦੇ ਫਿਰ ਗੱਡੀ ਉੱਧਰ ਉੱਧਰ ਕਰ, ਕਿਉਂਕਿ ਆਈਡੀ ਤਾਂ ਆਟੋਮੈਟਿਕਲੀ ਆਫ ਹੋਈ ਨਹੀਂ ਹੋਣਾ। ਆਰਡਰ ਜਿਹੜਾ ਹੈਗਾ ਸੀ ਉਹ ਡਿਲੀਵਰਡ ਕਰਤਾ ਵਾ ਹੁਣ, ਤੇ ਉਹ ਰਾਮ ਤੀਰਥ ਰੋਡ ਤੋਂ, ਤੇ ਉਹ ਹੁਣ ਮੈਂ ਆ ਗਿਆ ਘਰ ਘਰ ਮੈਂ ਹੁਣ ਆ ਗਿਆ ਵਾਂ ਘਰ ਦੇ ਲਾਗੇ, ਤੇ ਆਪਾਂ ਹੁਣ ਗੱਡੀ ਪਾਉਣ ਘਰ ਨੂੰ। ਸੋ ਕਿਵੇਂ ਦਾ ਲੱਗਿਆ ਵਲੋਗ ਜ਼ਰੂਰ ਦੱਸਿਓ। ਸੋ ਮਿਲਦੇ ਆਪਾਂ ਨੈਕਸਟ ਟਾਈਮ। ਸੋ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਵਲੋਗ 'ਚ। Okay, tata, bye bye.